ਆਸਾ। ਬਟੂਆ ਏਕ 72 ਆਧਾਰੀ, ਏਕੋ ਜਿਸਹਿ ਦੁਆਰਾ। ਨਵੈ ਖੰਡ ਕੀ ਪ੍ਰਿਥਮੀ ਮਾਂਗੈ, ਸੋ ਜੋਗੀ ਜਗ ਸਾਰਾ। ਐਸਾ ਜੋਗੀ ਨੌ ਨਿਧ ਪਾਵੈ, ਤਲ ਕਾ ਬ੍ਰਹਮ ਲਹਿ ਗਗਨ ਚਰਾਵੈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 477, ਭਗਤਾ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ ਸਤਵਾਂ ਬਚਨ। ਇਸ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਜੋਗੀਆਂ ਦੇ ਚਿੰਨ੍ਹਾਂ ਨੂੰ ਆਧਾਰ ਬਣਾ ਕੇ ਗੁਰਮੁਖ ਰੂਪੀ ਜੋਗੀ ਦੀ ਗੱਲ ਕਰਦੇ ਹਨ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਬਟੂਆ ਏਕ 72 ਆਧਾਰੀ, ਏਕੋ ਜਿਸਹਿ ਦੁਆਰਾ। ਨਵੈ ਖੰਡ ਕੀ ਪ੍ਰਿਥਮੀ ਮਾਂਗੈ, ਸੋ ਜੋਗੀ ਜਗ ਸਾਰਾ। ਬਟੂਆ ਏਕ 72 ਆਧਾਰੀ। ਬਟੂਏ ਤੋਂ ਭਾਵ ਜੋਗੀਆਂ ਦਾ ਉਹ ਥੈਲਾ, ਜਿਹਦੇ 'ਚ ਉਹ ਆਪਣੇ ਪਿੰਡੇ ਤੇ ਮਲਣੇ ਲਈ ਔਰ ਸਿਰ ਦੇ ਵਿੱਚ ਪਾਉਣੇ ਦੇ ਲਈ ਸੁਆਹ ਪਾ ਕੇ ਰੱਖਿਆ ਕਰਦੇ ਸਨ। ਸੋ ਬਟੂਆ ਏਕ 72 ਆਧਾਰੀ, ਅਰਥਾਤ ਕਿ ਕਬੀਰ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਭਾਈ ਅਸਲ ਦੇ ਵਿੱਚ ਸਾਡਾ ਸਰੀਰ ਮਾਨੋ ਇੱਕ 72 ਆਧਾਰੀ ਬਟੂਆ ਹੈ, ਭਾਵ ਕਿ 72 ਜੇਬਾਂ ਵਾਲਾ ਚਮੜੇ ਦਾ ਥੈਲਾ ਹੈ। ਔਰ ਮਹਾਰਾਜ ਕਹਿੰਦੇ, ਏਕੋ ਜਿਸਹਿ ਦੁਆਰਾ, ਅਰਥਾਤ ਕਿ ਜਿਸ ਦਾ ਪ੍ਰਮੁੱਖ ਦੁਆਰ ਤਾਂ ਕੇਵਲ ਇੱਕੋ ਹੀ ਹੈ। ਜ਼ਿਕਰਯੋਗ ਹੈ ਕਿ ਜੋਗ ਮਤ ਦੇ ਗ੍ਰੰਥਾਂ ਦੇ ਵਿੱਚ ਸਰੀਰ ਦੀਆਂ ਕੁੱਲ 72,000 ਨਾੜੀਆਂ ਅਤੇ 72 ਪ੍ਰਧਾਨ ਨਾੜੀਆਂ ਲਿਖੀਆਂ ਹਨ। ਜਿੱਥੋਂ ਤੱਕ ਇਸ ਸਰੀਰ ਰੂਪੀ ਬਟੂਏ ਦੇ ਦੁਆਰਾਂ ਦਾ ਸੰਬੰਧ ਹੈ ਨਾ, ਇਸ ਦੇ ਕੁੱਲ ਦੁਆਰ ਤਾਂ ਬੇਸ਼ੱਕ 10 ਹਨ, ਨੌ ਬਾਹਰ ਨੂੰ ਖੁੱਲ੍ਹਦੇ, ਇੱਕ ਅੰਦਰ ਨੂੰ, ਪਰੰਤੂ ਇਸ ਦਾ ਪ੍ਰਮੁੱਖ ਦੁਆਰ ਕੇਵਲ ਭਾਈ ਇੱਕੋ ਹੀ ਹੈ। ਔਰ ਉਹ ਹੈ ਦਸਵਾਂ ਦੁਆਰ। ਜਿਵੇਂ ਗੌੜੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਬਚਨ ਹੈ ਨਾ, ਕਹਿੰਦੇ, ਨੌ ਦਰਵਾਜ਼ੇ ਦਸਵਾਂ ਦੁਆਰ, ਬੁੱਝ ਰੇ ਗਿਆਨੀ ਇਹੋ ਵਿਚਾਰ। ਨੌ ਤੇ ਛੋਟੇ ਛੋਟੇ ਸੀਮਤ ਜਿਹੇ ਦਰਵਾਜ਼ੇ ਨੇ, ਔਰ ਜਿਹੜਾ ਦੁਆਰ ਹੈ ਨਾ, ਗਾਡੀ ਬੂਹਾ, ਵੱਡਾ ਬੂਹਾ, ਉਹ ਇੱਕੋ ਹੀ ਹੈ। ਮਹਾਰਾਜ ਕਹਿੰਦੇ ਦਸਵਾਂ, ਹੇ ਗਿਆਨੀ, ਤੂੰ ਇਸ ਵਿਚਾਰ ਨੂੰ ਬੁੱਝਣਾ ਕਰ। ਸੋ ਮਹਾਰਾਜ ਕਹਿੰਦੇ, ਬਟੂਆ ਏਕ 72 ਆਧਾਰੀ, ਏਕੋ ਜਿਸਹਿ ਦੁਆਰਾ। ਨਵੈ ਖੰਡ ਕੀ ਪ੍ਰਿਥਮੀ ਮਾਂਗੈ, ਸੋ ਜੋਗੀ ਜਗ ਸਾਰਾ।
ਨਵੈ ਖੰਡ ਕੀ ਪ੍ਰਿਥਮੀ ਮਾਂਗੈ, ਅਰਥਾਤ ਕਿ ਜਿਹੜਾ ਵੀ ਗੁਰਮੁਖ ਰੂਪੀ ਜੋਗੀ ਨੌ ਪ੍ਰਧਾਨ ਖੰਡਾਂ ਵਾਲੀ ਸਰੀਰ ਰੂਪੀ ਪ੍ਰਿਥਮੀ ਦੇ ਵਿੱਚ ਭਿੱਖਿਆ ਮੰਗਣ ਚੜ੍ਹਦਾ ਨਾ, ਨਵੈ ਖੰਡ ਕੀ ਪ੍ਰਿਥਮੀ ਮਾਂਗੈ, ਮਹਾਰਾਜ ਕਹਿੰਦੇ ਸੋ ਜੋਗੀ ਜਗ ਸਾਰਾ, ਅਰਥਾਤ ਕਿ ਕੇਵਲ ਤੇ ਕੇਵਲ ਉਹੀ ਜੋਗੀ ਜਗਤ ਦੇ ਵਿੱਚ ਸਾਰਾ, ਅਰਥਾਤ ਸ੍ਰੇਸ਼ਟ ਜਾਂ ਉੱਤਮ ਹੈ, ਵਧੀਆ ਹੈ। ਜ਼ਿਕਰਯੋਗ ਹੈ ਕਿ ਜਿਵੇਂ ਸਾਡੀ ਬਾਹਰੀ ਧਰਤੀ ਦੇ ਨੌ ਪ੍ਰਮੁੱਖ ਖੰਡ ਹਨ ਨਾ, ਉਵੇਂ ਸਾਡੀ ਸਰੀਰ ਰੂਪੀ ਧਰਤੀ ਦੇ ਵੀ ਨੌ ਪ੍ਰਧਾਨ ਖੰਡ ਗਿਣੇ ਗਏ ਨੇ, ਜਿਵੇਂ ਚਾਰ ਲੱਤਾਂ ਦੇ ਜੋੜ, ਚਾਰ ਬਾਹਾਂ ਦੇ, ਇੱਕ ਧੜ ਅਥਵਾ ਸਿਰ। ਔਰ ਜਿੱਥੋਂ ਤੱਕ ਭਿੱਖਿਆ ਮੰਗਣ ਦਾ ਸੰਬੰਧ ਹੈ, ਬਾਹਰੀ ਜਗਤ ਦੇ ਵਿੱਚ ਉਹ ਪਦਾਰਥਾਂ ਦੀ ਭਿੱਖਿਆ ਨੂੰ ਗੁਰਮਤਿ ਦੇ ਵਿੱਚ ਕੋਈ ਥਾਂ ਨਹੀਂ। ਮਹਾਰਾਜ ਕਹਿੰਦੇ ਨੇ, ਜੋਗੀ ਹੋਇ ਕੈ ਜਗ ਭਵੈ ਘਰ ਘਰ ਭਿੱਖਿਆ ਲੇ, ਦਰਗਹਿ ਲੇਖਾ ਮੰਗੀਐ ਕਿਸ ਕਿਸ ਉੱਤਰ ਦੇ। ਸਗੋਂ ਜੀਵ ਰੂਪੀ ਜੋਗੀ ਨੂੰ ਸਰੀਰ ਰੂਪੀ ਧਰਤੀ ਦੇ ਵਿੱਚੋਂ ਨਾਮ ਰੂਪੀ ਭਿੱਖਿਆ ਦੀ ਤਾਕੀਦ ਕੀਤੀ ਗਈ ਹੈ ਭਾਈ। ਸੋ ਇਸੇ ਕਰਕੇ ਮਹਾਰਾਜ ਜੀ ਨੇ ਆਖਿਆ, ਕਹਿੰਦੇ, ਬਟੂਆ ਏਕ ਬਹਤਰ ਆਧਾਰੀ ਏਕੋ ਜਿਸਹਿ ਦੁਆਰਾ। ਨਵੈ ਖੰਡ ਕੀ ਪ੍ਰਿਥਮੀ ਮਾਂਗੈ ਸੋ ਜੋਗੀ ਜਗ ਸਾਰਾ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ ਕਿ ਇਹੋ ਜਿਹੇ ਗੁਰਮੁਖ ਰੂਪੀ ਜੋਗੀ ਦੀ ਭਲਾ ਕੀ ਪ੍ਰਾਪਤੀ ਹੁੰਦੀ ਹੈ ਭਾਈ। ਮਹਾਰਾਜ ਕਹਿੰਦੇ, ਐਸਾ ਜੋਗੀ ਨੌ ਨਿਧ ਪਾਵੈ, ਤਲ ਕਾ ਬ੍ਰਹਮ ਲੈ ਗਗਨ ਚਰਾਵੈ। ਰਹਾਉ। ਐਸਾ ਜੋਗੀ ਨੌ ਨਿਧ ਪਾਵੈ, ਅਰਥਾਤ ਕਿ ਇਹੋ ਜਿਹਾ ਗੁਰਮੁਖ ਰੂਪੀ ਜੋਗੀ ਜੋ ਬਾਹਰੀ ਧਰਤੀ ਦੀ ਬਜਾਏ ਅੰਤਰਮੁਖੀ ਹੋ ਕੇ ਆਪਣੀ ਸਰੀਰ ਰੂਪੀ ਧਰਤੀ ਦੇ ਵਿੱਚੋਂ ਨਾਮ ਰੂਪੀ ਭਿੱਖਿਆ ਨੂੰ ਮੰਗਣ ਚੜ੍ਹਦਾ ਹੈ ਨਾ, ਮਹਾਰਾਜ ਕਹਿੰਦੇ ਉਹ ਨੌ ਨਿਧ ਪਾਵੈ, ਅਰਥਾਤ ਕਿ ਨਾਮ ਰੂਪੀ ਨੌ ਖਜ਼ਾਨਿਆਂ ਨੂੰ ਪ੍ਰਾਪਤ ਕਰ ਲੈਂਦਾ ਹੈ। ਅਤੇ ਹੋਰ ਕੀ ਕਰਦਾ ਹੈ? ਮਹਾਰਾਜ ਕਹਿੰਦੇ, ਤਲ ਕਾ ਬ੍ਰਹਮ ਲੈ ਗਗਨ ਚਰਾਵੈ। ਰਹਾਉ। ਤਲ ਕਾ ਬ੍ਰਹਮ ਲੈ ਗਗਨ ਚਰਾਵੈ, ਅਰਥਾਤ ਕਿ ਹੇਠਾਂ ਦੇ ਬ੍ਰਹਮ ਨੂੰ ਲੈ ਕੇ ਨਾ ਉੱਪਰ ਗਗਨ ਅਰਥਾਤ ਦਸੋਂ ਦੁਆਰ ਵੱਲ ਨੂੰ ਚੜ੍ਹਾਉਣਾ ਕਰਦਾ ਹੈ। ਭਾਵ ਕਿ ਮਾਇਆ 'ਚ ਗਲਤਾਨ ਹੋਈ ਉਸ ਬ੍ਰਹਮ ਦੀ ਅੰਸ਼ ਅਥਵਾ ਆਤਮਾ ਨੂੰ ਨਾਮ ਦੇ ਆਸਰੇ ਚੁੱਕ ਕੇ ਉੱਪਰ ਉਠਾਉਣਾ ਕਰਦਾ ਹੈ ਗੁਰਮੁਖ ਰੂਪੀ ਜੋਗੀ ਜਿਹੜਾ ਹੈ। ਸੋ ਅੱਗੋਂ ਦੂਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ, ਖਿੰਥਾ ਗਿਆਨ ਧਿਆਨ ਕਰ ਸੂਈ, ਸ਼ਬਦ ਤਾਗਾ ਮਥ ਘਾਲੈ। ਪੰਚ ਤਤ ਕੀ ਕਰ ਮਿਰਗਾਣੀ, ਗੁਰ ਕੈ ਮਾਰਗ ਚਾਲੈ।
ਆਪਣੇ ਬਚਨ ਦੇ ਇਸ ਪਦੇ ਦੇ ਵਿੱਚ ਵੀ ਜੋਗੀਆਂ ਦੇ ਚਿੰਨ੍ਹਾਂ ਦੀ ਗੱਲ ਕਰਦਿਆਂ ਮਹਾਰਾਜ ਨੇ ਗੁਰਮੁਖ ਰੂਪੀ ਜੋਗੀ ਦੀ ਗੱਲ ਕੀਤੀ ਹੈ। ਜਿਵੇਂ ਜੋਗੀ ਸੂਈ ਰੱਖਿਆ ਕਰਦੇ ਸੀ, ਧਾਗਾ ਰੱਖਿਆ ਕਰਦੇ ਸੀ ਖਿੰਥਾ ਸੀਣੇ ਦੇ ਲਈ, ਲੀਰਾਂ ਦਾ ਚੋਲਾ ਸੀਣੇ ਦੇ ਲਈ, ਔਰ ਮਿਰਗਸ਼ਾਲਾ ਰੱਖਿਆ ਕਰਦੇ ਸੀ ਚੌਂਕੜਾ ਮਾਰ ਕੇ ਬੈਠਣ ਦੇ ਲਈ। ਮਹਾਰਾਜ ਕਹਿੰਦੇ, ਖਿੰਥਾ ਗਿਆਨ ਧਿਆਨ ਕਰ ਸੂਈ, ਅਰਥਾਤ ਕਿ ਐ ਜੀਵ ਰੂਪੀ ਜੋਗੀ, ਗੁਰਮੁਖ ਰੂਪੀ ਜੋਗੀ, ਤੂੰ ਬ੍ਰਹਮ ਦੇ ਗਿਆਨ ਨੂੰ ਹੀ ਜੋਗੀਆਂ ਦੇ ਪਹਿਨਣੇ ਵਾਲੀ ਖਿੰਥਾ ਅਰਥਾਤ ਲੀਰਾਂ ਦੀ ਖਫਣੀ ਬਣਾ ਲੈ। ਔਰ ਇਸ ਖਫਣੀ ਨੂੰ ਸੀਣ ਦੇ ਲਈ ਮਹਾਰਾਜ ਕਹਿੰਦੇ, ਧਿਆਨ ਕਰ ਸੂਈ, ਅਰਥਾਤ ਕਿ ਪਾਰਬ੍ਰਹਮ ਪਰਮੇਸ਼ਰ ਜੀ ਦੇ ਧਿਆਨ ਨੂੰ ਹੀ ਸੂਈ ਬਣਾ ਲੈ ਤੂੰ। ਮਹਾਰਾਜ ਕਹਿੰਦੇ, ਸ਼ਬਦ ਤਾਗਾ ਮਥ ਘਾਲੈ, ਅਰਥਾਤ ਕਿ ਸ਼ਬਦ ਰੂਪੀ ਧਾਗੇ ਨੂੰ ਵੱਟ ਚੜ੍ਹਾ ਕੇ ਨਾ, ਅਥਵਾ ਵਿਚਾਰ ਕਰਕੇ, ਮੱਥ ਕੇ, ਰਿੜਕ ਕੇ ਉਸ ਧਿਆਨ ਰੂਪੀ ਸੂਈ ਦੇ ਵਿੱਚ ਪਾਉਣਾ ਕਰ। ਮਹਾਰਾਜ ਕਹਿੰਦੇ, ਭਾਵ ਕਿ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦਾ ਮੰਥਨ ਅਥਵਾ ਵਿਚਾਰ ਕਰਕੇ ਧਿਆਨ ਟਿਕਾਉਣਾ ਕਰ ਅਤੇ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਬ੍ਰਹਮ ਗਿਆਨ ਦਾ ਧਾਰਨੀ ਹੋ। ਕਹਿੰਦੇ, ਖਿੰਥਾ ਗਿਆਨ ਧਿਆਨ ਕਰ ਸੂਈ, ਸ਼ਬਦ ਤਾਗਾ ਮਥ ਘਾਲੈ। ਪੰਚ ਤਤ ਕੀ ਕਰ ਮਿਰਗਾਣੀ, ਗੁਰ ਕੈ ਮਾਰਗ ਚਾਲੈ। ਪੰਚ ਤਤ ਕੀ ਕਰ ਮਿਰਗਾਣੀ, ਮਿਰਗਾਣੀ ਮਿਰਗਸ਼ਾਲਾ ਨੂੰ, ਹਿਰਨ ਦੀ ਖੱਲ ਨੂੰ ਕਹਿੰਦੇ ਨੇ। ਪੰਚ ਤਤ ਕੀ ਕਰ ਮਿਰਗਾਣੀ, ਅਰਥਾਤ ਕਿ ਸ੍ਰਿਸ਼ਟੀ ਦੇ ਪੰਜ ਮੌਲਿਕ ਤੱਤਾਂ ਵਾਲੀ ਰਹਿਤ ਨੂੰ ਤੂੰ ਆਪਣੇ ਥੱਲੇ ਵਿਛਾਉਣੇ ਵਾਲੀ ਮਿਰਗਸ਼ਾਲਾ, ਭਾਵ ਕਿ ਹਿਰਨ ਦੀ ਖੱਲ ਬਣਾ ਲੈ, ਜੋ ਆਮ ਤੌਰ ਤੇ ਜੋਗੀ ਆਸਣ ਲਾਉਣ ਲੱਗਿਆਂ ਆਪਣੇ ਥੱਲੇ ਵਿਛਾਇਆ ਕਰਦੇ ਸਨ। ਅਤੇ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ, ਗੁਰ ਕੈ ਮਾਰਗ ਚਾਲੈ, ਅਰਥਾਤ ਕਿ ਐ ਜੀਵ, ਤੂੰ ਗੁਰੂ ਮਹਾਰਾਜ ਜੀਆਂ ਦੇ ਦੱਸੇ ਰਸਤੇ ਤੇ ਚੱਲਣਾ ਕਰ। ਜਿੱਥੋਂ ਤੱਕ ਪੰਜਾਂ ਤੱਤਾਂ ਵਾਲੀ ਰਹਿਤ ਦਾ ਸੰਬੰਧ ਹੈ ਨਾ, ਪੰਜਾਂ ਤੱਤਾਂ ਵਾਲੀ ਰਹਿਤ ਤੋਂ ਭਾਵ ਆਕਾਸ਼ ਦਾ ਨਿਰਲੇਪਤਾ ਵਾਲਾ ਗੁਣ, ਹਵਾ ਦਾ ਸਮਰੂਪਤਾ ਵਾਲਾ, ਪਾਣੀ ਦਾ ਸੀਤਲਤਾ ਵਾਲਾ, ਅੱਗ ਦਾ ਪਵਿੱਤਰਤਾ ਵਾਲਾ, ਧਰਤੀ ਦਾ ਗਰੀਬੀ ਵਾਲਾ ਗੁਣ ਧਾਰਨ ਕਰ। ਪੰਚ ਤੱਤ ਕੀ ਕਰ ਮਿਰਗਾਣੀ, ਪੰਜਾਂ ਭੂਤਾਂ ਦੇ ਦੈਵੀ ਗੁਣਾਂ ਨੂੰ ਧਾਰਨ ਕਰ, ਇਹੀ ਮਹਾਰਾਜ ਕਹਿੰਦੇ ਮਿਰਗਸ਼ਾਲਾ ਹੈ। ਸੋ ਅੱਗੋਂ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ, ਦਇਆ ਫਹੁਰੀ ਕਾਇਆ ਕਰ ਧੂਈ, ਦ੍ਰਿਸ਼ਟ ਕੀ ਅਗਨ ਜਲਾਵੈ। ਤਿਸ ਕਾ ਭਾਉ ਲਏ ਰਿਦ ਅੰਤਰ, ਚਹੁ ਜੁਗ ਤਾੜੀ ਲਾਵੈ। ਦਇਆ ਫਹੁਰੀ, ਇੱਕ ਨਾ ਲੱਕੜ ਦੀ ਫੌੜੀ ਹੁੰਦੀ ਸੀ ਜੋਗੀਆਂ ਦੇ ਕੋਲ ਸਵਾਹ ਇਕੱਠੀ ਕਰਨ ਦੇ ਲਈ। ਉਹਦੇ ਨਾਲ ਬਟੂਆ ਭਰ ਲੈਣਾ, ਫਿਰ ਕੱਢ ਕੇ ਪਿੰਡੇ ਤੇ ਮਲਣੀ, ਨਹਾ ਕੇ ਸਿਰ 'ਚ ਵੀ ਪਾਉਣੀ। ਮਹਾਰਾਜ ਕਹਿੰਦੇ, ਦਇਆ ਫਹੁਰੀ ਕਾਇਆ ਕਰ ਧੂਈ, ਅਰਥਾਤ ਕਿ ਅਸਲ ਜੋਗੀ ਉਹ ਹੈ ਜੋ ਸਾਰੇ ਸੰਸਾਰ ਦੇ ਜੀਆਂ ਉੱਪਰ ਦਇਆ ਦ੍ਰਿਸ਼ਟੀ ਨੂੰ, ਤਰਸ ਨੂੰ, ਰਹਿਮ ਵਾਲੀ ਨਿਗਾਹ ਨੂੰ ਧੂਏਂ ਦੀ ਸਵਾਹ ਇਕੱਠੀ ਕਰਨੇ ਵਾਲੀ ਲੱਕੜ ਦੀ ਫੌੜੀ ਬਣਾਉਂਦਾ ਹੈ।
ਅਤੇ ਮਹਾਰਾਜ ਕਹਿੰਦੇ ਆਪਣੀ ਕਾਇਆ ਅਥਵਾ ਦੇਹੀ ਨੂੰ ਹੀ ਧੂਣੀ ਬਣਾਉਣਾ ਕਰਦਾ, ਅਸਲੀ ਜੋਗੀ ਤੇ ਉਹ ਹੈ। ਭਾਵ ਕਿ ਉਸ ਵਾਹਿਗੁਰੂ ਦੇ ਵਿਯੋਗ ਦੇ ਵਿੱਚ ਖੁਦ ਨੂੰ ਹੀ ਧੂਏ ਵਾਂਗੂ ਧਖਾਉਂਦਾ ਨਾ ਜਿਹੜਾ, ਅਸਲ ਜੋਗੀ ਉਹ ਹੈ ਜਿਹੜਾ ਦਇਆ ਨੂੰ ਫੌੜੀ ਤੇ ਕਾਇਆ ਨੂੰ ਹੀ ਧੂਣੀ ਬਣਾ ਲੈਂਦਾ। ਦਇਆ ਫਹੁਰੀ ਕਾਇਆ ਕਰ ਧੂਈ ਦ੍ਰਿਸ਼ਟ ਕੀ ਅਗਨ ਜਲਾਵੈ। ਤੇ ਅੱਗ ਪਤਾ ਕਾਹਦੀ ਬਾਲਦਾ ਹੈ? ਅਰਥਾਤ ਕਿ ਜੋ ਬੰਦਗੀ ਦੇ ਪ੍ਰਭਾਵ ਸਦਕਾ ਆਪਣੇ ਤੇਜ ਪ੍ਰਤਾਪ ਨੂੰ ਇੰਨਾ ਵਧਾ ਲੈਂਦਾ ਹੈ ਕਿ ਆਪਣੀ ਕਾਇਆ ਰੂਪੀ ਧੂਣੀ ਨੂੰ ਮਹਾਰਾਜ ਕਹਿੰਦੇ ਦ੍ਰਿਸ਼ਟੀ ਰੂਪੀ ਅੱਗ ਦੇ ਨਾਲ ਹੀ ਜਲਾਉਣਾ ਕਰਦਾ ਜਿਹੜਾ ਜੋਗੀ। ਕਹਿੰਦੇ ਦਇਆ ਫਹੁਰੀ ਕਾਇਆ ਕਰ ਧੂਈ ਦ੍ਰਿਸ਼ਟ ਕੀ ਅਗਨ ਜਲਾਵੈ। ਤਿਸ ਕਾ ਭਾਉ ਲਏ ਰਿਦ ਅੰਤਰ ਚਹੁ ਜੁਗ ਤਾੜੀ ਲਾਵੈ। ਜਿੰਨੀ ਲੰਮੀ ਸਮਾਧੀ ਲਾ ਲਿਆ ਕਰਦਾ ਸੀ ਕੋਈ ਜੋਗੀ ਧੂਣਿਆਂ ਦੇ ਵਿੱਚ ਬੈਠ ਕੇ, ਓਨਾ ਹੀ ਉਹਨੂੰ ਵੱਡਾ ਜੋਗੀ ਗਿਣਦੇ ਸਨ। ਤੇ ਗੁਰਮੁਖ ਰੂਪੀ ਜੋਗੀ ਕੀ ਕਰਦਾ? ਮਹਾਰਾਜ ਕਹਿੰਦਾ ਤਿਸ ਕਾ ਭਾਉ ਲਏ ਰਿਦ ਅੰਤਰ, ਅਰਥਾਤ ਕਿ ਅਸਲ ਜੋਗੀ ਉਹ ਹੈ ਗੁਰਮੁਖ ਰੂਪੀ ਜੋਗੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਾਉ ਅਥਵਾ ਪ੍ਰੇਮ ਆਪਣੇ ਹਿਰਦੇ ਦੇ ਵਿੱਚ ਲੈ ਕੇ ਨਾ, ਅਥਵਾ ਦਿਲ ਦੇ ਵਿੱਚ ਟਿਕਾ ਕੇ ਉਹਦੀ ਪ੍ਰੀਤ ਨੂੰ, ਤੇ ਮਹਾਰਾਜ ਕਹਿੰਦੇ ਚੌ ਜੁਗ ਤਾੜੀ ਲਾਵੈ, ਅਰਥਾਤ ਕਿ ਚੌਹਾਂ ਜੁਗਾਂ ਜਿੰਨੀ ਲੰਮੀ ਤਾੜੀ ਲਾਉਂਦਾ ਜਿਹੜਾ, ਚੌਹਾਂ ਜੁਗਾਂ ਜਿੰਨੀ ਲੰਮੇਰੀ ਸਮਾਧੀ ਲਾਉਣੀ ਕਰਦਾ ਜਿਹੜਾ। ਕਹਿਣ ਤੋਂ ਭਾਵ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰੇਮਾ ਭਗਤੀ ਦੇ ਸਦਕਾ ਗੁਰਮੁਖ ਰੂਪੀ ਜੋਗੀ ਦਾ ਧਿਆਨ ਸਦਾ ਦੇ ਲਈ ਉਹਦੇ ਚਰਨਾਂ 'ਚ ਭਾਈ ਜੁੜ ਜਾਂਦਾ ਹੈ। ਸੋ ਅੱਗੋਂ ਅੰਤਮ ਚੌਥੇ ਪਦ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ ਕਿ ਅਸਲ ਜੋਗ ਹੈ ਕੀ। ਕਹਿੰਦੇ ਸਭ ਜੋਗਤਣ ਰਾਮ ਨਾਮ ਹੈ ਜਿਸ ਕਾ ਪਿੰਡ ਪਰਾਨਾ। ਕਹੋ ਕਬੀਰ ਜੇ ਕਿਰਪਾ ਧਾਰੈ ਦੇ ਸੱਚਾ ਨੀਸਾਨਾ। ਸਭ ਜੋਗਤਣ ਰਾਮ ਨਾਮ ਹੈ, ਅਰਥਾਤ ਕਿ ਦੁਨੀਆ ਦੇ ਸਾਰੇ ਜੋਗਾਂ ਦਾ ਜੋਗ ਅਸਲ ਦੇ ਵਿੱਚ ਉਸ ਰਾਮ ਜੀ ਦਾ ਨਾਮ ਹੀ ਹੈ। ਜਿਵੇਂ ਭਗਤੀ ਜੋਗ ਹੈ, ਹਠ ਜੋਗ ਹੈ, ਲੈ ਜੋਗ ਹੈ, ਕਈ ਤਰ੍ਹਾਂ ਦੇ ਜੋਗ ਨੇ ਨਾ। ਮਹਾਰਾਜ ਕਹਿੰਦੇ ਸਾਰੇ ਜੋਗਾਂ 'ਚੋਂ ਉੱਤਮ ਜੋਗ ਪਤਾ ਕਿਹੜਾ ਹੈ? ਪਰਮੇਸ਼ਰ ਦਾ ਨਾਮ ਜੋਗ। ਮਹਾਰਾਜ ਕਹਿੰਦੇ ਸਭ ਜੋਗਤਣ ਰਾਮ ਨਾਮ ਹੈ। ਕਿਹੜੇ ਰਾਮ ਦਾ ਨਾਮ ਹੈ ਸਾਰੇ ਜੋਗਾਂ ਦਾ ਜੋਗ? ਕਹਿੰਦੇ ਜਿਸ ਕਾ ਪਿੰਡ ਪਰਾਨਾ, ਅਰਥਾਤ ਕਿ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਦਾ, ਜਿਸ ਰਾਮ ਜੀ ਦਾ ਪਿੰਡਾ ਭਾਵ ਸਾਡਾ ਸਰੀਰ ਅਥਵਾ ਇਹਦੇ ਵਿੱਚ ਪ੍ਰਾਣ ਨੇ, ਜਿਵੇਂ ਅਪਾਨ ਵਾਯੂ, ਸਮਾਨ ਵਾਯੂ, ਬਿਆਨ ਵਾਯੂ, ਉਦਿਆਨ ਵਾਯੂ, ਪ੍ਰਾਣ ਵਾਯੂ, ਜਿਹਦਾ ਪਿੰਡਾ ਤੇ ਜਿਹਦੇ ਪ੍ਰਾਣ ਨੇ, ਮਹਾਰਾਜ ਕਹਿੰਦੇ ਉਸ ਰਾਮ ਦਾ ਨਾਮ ਸਾਰੇ ਜੋਗਾਂ 'ਚੋਂ ਉੱਤਮ ਜੋਗ ਹੈ ਭਾਈ। ਮਹਾਰਾਜ ਕਹਿੰਦੇ ਸਭ ਜੋਗਤਣ ਰਾਮ ਨਾਮ ਹੈ। ਗੱਗੇ ਦੇ ਉੱਪਰ ਅਧਕ ਲਾ ਕੇ ਇਹਦਾ ਉਚਾਰਨ ਹੋਣਾ, ਇਹਨੂੰ ਜੋਗਤਣ ਨਹੀਂ ਕਹਿਣਾ, ਜੋਗਤਣ। ਸਭ ਜੋਗਤਣ ਰਾਮ ਨਾਮ ਹੈ ਜਿਸ ਕਾ ਪਿੰਡ ਪਰਾਨਾ।
ਕਹੋ ਕਬੀਰ ਜੇ ਕਿਰਪਾ ਧਾਰੈ ਦੇ ਸੱਚਾ ਨੀਸਾਨਾ। ਕਹੋ ਕਬੀਰ ਜੇ ਕਿਰਪਾ ਧਾਰੈ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਜੇਕਰ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਜੀਵਾਂ ਦੇ ਪ੍ਰਤੀ ਆਪਣੀ ਕਿਰਪਾ ਦ੍ਰਿਸ਼ਟੀ ਧਾਰਨ ਕਰ ਲਵੇ, ਤਾਂ ਮਹਾਰਾਜ ਕਹਿੰਦੇ ਦੇ ਸੱਚਾ ਨਿਸ਼ਾਨਾ, ਅਰਥਾਤ ਕਿ ਫਿਰ ਉਹ ਸਾਡੇ ਜੀਵਾਂ ਦੇ ਮਸਤਕ ਦੇ ਉੱਪਰ ਆਪਣੀ ਬਖਸ਼ਿਸ਼ ਦਾ ਸੱਚਾ ਨਿਸ਼ਾਨ ਲਾ ਦਿੰਦਾ, ਨਦਰੀ ਕਰਮ ਪਵੈ ਨਿਸ਼ਾਨ ਵਾਲਾ, ਜਾਂ ਫਿਰ ਨਿਸ਼ਾਨਾ ਰਾਹਦਾਰੀ ਨੂੰ ਵੀ ਕਹਿੰਦੇ ਨੇ ਕਿ ਉਹ ਅਕਾਲ ਪੁਰਖ ਵਾਹਿਗੁਰੂ ਨਾਮ ਰੂਪੀ ਸੱਚਾ ਪਰਵਾਨਾ ਬਖਸ਼ ਦਿੰਦਾ, ਰਾਹਦਾਰੀ ਬਖਸ਼ ਦਿੰਦਾ ਸੱਚਖੰਡ ਦੀ। ਸੋ ਮਹਾਰਾਜ ਕਹਿੰਦੇ, ਸਭ ਜੋਗਤਣ ਰਾਮ ਨਾਮ ਹੈ ਜਿਸ ਕਾ ਪਿੰਡ ਪਰਾਨਾ। ਕਹੋ ਕਬੀਰ ਜੇ ਕਿਰਪਾ ਧਾਰੈ ਦੇ ਸੱਚਾ ਨਿਸ਼ਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।